Jagbani ਟੀਵੀ ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਹਾਂ ਹਲਕਾ ਜੀਰਾ ਅੰਦਰ ਪੈਂਦੇ ਪਿੰਡ ਰੁਕਣਾ ਵਾਲਾ ਵਿਖੇ, ਜਿੱਥੇ ਕਿ ਇਹ ਦਰਿਆ ਦੀ ਜਿਹੜੀ ਹੈ ਸਤਲੁਜ ਦਰਿਆ ਦੀ ਮਾਰ ਪੈ ਰਹੀ ਹੈ। ਤੁਸੀਂ ਦੇਖ ਰਹੇ ਹੋ ਵੱਡੇ ਪੱਧਰ ਤੇ ਇਹ ਲੋਕ ਜਿਹੜੇ ਨੇ ਆਸ-ਪਾਸ ਦੇ ਪਿੰਡਾਂ ਦੇ ਜਾਂ ਇਹ ਇੱਥੋਂ ਦੇ ਨਜ਼ਦੀਕ ਰਹਿਣ ਵਾਲੇ ਲੋਕ ਨੇ, ਆਪਣੇ ਪੱਧਰ ਤੇ ਵੱਡੇ ਜਜ਼ਬੇ ਦੇ ਨਾਲ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪਾਣੀ ਦੀ ਜੇਕਰ ਰਫ਼ਤਾਰ ਦੀ ਗੱਲ ਕੀਤੀ ਜਾਵੇ, ਬਹੁਤ ਤੇਜ਼ ਰਫ਼ਤਾਰ ਹੈ ਔਰ ਇਹ ਲੋਕ ਜਿਹੜੇ ਨੇ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਉਪਰਾਲੇ ਕਰ ਰਹੇ ਨੇ। ਦੇਖੋ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਹ ਰੇਤਾ ਔਰ ਮਿੱਟੀ ਦੇ ਨਾਲ ਭਰੇ ਹੋਏ ਗੱਟੂ ਜਿਹੜੇ ਨੇ ਇਸ ਬੰਨ ਦੇ ਉੱਪਰ ਸੱਟ ਕੇ ਇਸ ਬੰਨ ਨੂੰ ਮਜ਼ਬੂਤ ਕਰ ਰਹੇ ਨੇ। ਉਸ ਤੋਂ ਇਲਾਵਾ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਵੱਡੀ ਪੱਧਰ ਤੇ ਇਹ ਇਹ ਜਿਹੜੇ ਲੋਕ ਨੇ ਆਪ ਮੁਹਾਰੇ ਹੋ ਕੇ ਇਸ ਕੰਮ ਨੂੰ ਅੰਜਾਮ ਦੇ ਰਹੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਸਕੇ। ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬਿਲਕੁਲ ਦਰਿਆ ਦੇ ਉੱਪਰ ਬਣੇ ਹੋਏ ਮਕਾਨ ਨੇ, ਜਿਨ੍ਹਾਂ ਦਾ ਕੁਝ ਹਿੱਸਾ ਜਿਹੜਾ ਵਾ ਇਸ ਪਾਣੀ ਦੀ ਮਾਰ ਚੱਲਦੇ ਹੋਏ ਪਾਣੀ ਦੀ ਮਾਰ ਦੇ ਹੇਠ ਆਉਂਦਿਆਂ ਦਬ ਚੁੱਕਿਆ, ਢਹਿ ਚੁੱਕਿਆ। ਔਰ ਕਿਸ- ਜਿਸ ਤਰ੍ਹਾਂ ਪਾਣੀ ਦੀ ਰਫ਼ਤਾਰ ਹੈ ਜਾਂ ਜਿਸ ਤਰ੍ਹਾਂ ਪਾਣੀ ਜਿਸ ਪੱਧਰ ਦੇ ਨਾਲ ਵੱਧਦਾ ਜਾ ਰਿਹਾ ਹੈ, ਉਮੀਦ ਇਹ ਜਤਾਈ ਜਾ ਰਹੀ ਹੈ ਕਿ ਜੇਕਰ ਇਹ ਪਾਣੀ ਦਾ ਬਹਾਵ ਘੱਟ ਨਾ ਹੋਇਆ ਤਾਂ ਤਸਵੀਰਾਂ ਇਸ ਤੋਂ ਭਿਆਨਕ ਵੀ ਨਜ਼ਰ ਆ ਸਕਦੀਆਂ ਨੇ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿਜ, jagbani ਟੀਵੀ।
ਆਏ ਰੁਕਣੇ ਵਾਲੇ ਰਹਿਣ ਵਾਲੇ ਹੈਗੇ ਆ ਤੇ ਵੇਖੋ ਸੀ ਆ ਹੁਣ ਕੀ ਹਾਲਤ ਬਣੇ ਖੜੇ ਸਾਡੇ ਘਰ ਦੇ। ਘਰ ਸਾਡੇ ਢਹਿ ਚੁੱਕਣਗੇ, ਕੋਈ ਥੋੜੀ ਘਣੀ ਇੱਟਾਂ ਫੜੀਆਂ, ਕੋਈ ਸਾਰੀਆਂ ਵਿੱਚ ਲੁੜ ਗਈਆਂ ਗੀਆਂ। ਬਸ ਅੱਗੇ ਇਹਨਾਂ ਦਾ ਡੈਡੀ ਵੀ ਛੋਟੇ ਹੁੰਦੇ ਤੋਂ ਇੱਥੇ ਪਾਣੀ 'ਚ ਡੁੱਬ ਕੇ ਮੁੱਕ ਗਿਆ ਸੀਗਾ। ਅਸੀਂ ਬੜੀ ਮਿਹਨਤ ਨਾਲ ਘਰ ਬਣਾਇਆ ਹੈਗਾ ਤੇ ਮੁਸ਼ਕਲ ਬਣਾਇਆ ਹੈਗਾ, ਪਰ ਸਾਡੇ ਕੋਲ ਘਰ ਨਹੀਂ ਬਣਿਆ ਜਾਣਾ। ਸਾਨੂੰ ਮੰਗ ਦਿੱਤੀ ਜਾਵੇ, ਸਾਨੂੰ ਥਾਂ ਦਿੱਤੀ ਜਾਵੇ ਰਹਿਣ ਬਹਿਣ ਨੂੰ, ਸਾਡੀ ਮਦਦ ਕੀਤੀ ਜਾਵੇ। ਸਾਤੋਂ ਮਿਹਨਤ ਕਰਕੇ ਅਸੀਂ ਕਿੱਥੋਂ ਘਰ ਬਣਾਵਾਂਗੇ? ਸਾਡੇ ਛੋਟੇ ਛੋਟੇ ਬੱਚੇ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇਗੇ। ਕਿਤੇ ਅੱਧੇ ਛੱਡੇ ਹੋਣਗੇ, ਅੱਧੇ ਵਿਚਾਰੇ ਇੱਥੇ ਲੱਗੇ ਫਿਰਦੇ ਨੇਗੇ। ਹੈਂ, ਸਾਰਾ ਸਮਾਨ ਸਮੂਨ ਕੱਢ ਚੁੱਕੇ ਆ, ਸਾਡੇ ਕਮਰੇ ਸਾਰੇ ਬਹਿ ਗਏ ਨੇਗੇ, ਸਾਰੇ ਪੱਟੇ ਗਏ ਨੇ। ਸਕਰੈਨ ਵੇਖ ਲਓ ਇੱਥੇ ਖਲਵਾਈ ਹੋਈ ਹੈਗੀ ਏ, ਟਰਾਲੀਆਂ ਲੰਘ ਨਹੀਂ ਰਹੀਆਂ ਗੀਆਂ। ਇੱਟਾਂ ਦੀ ਪੱਟ ਪੱਟ ਕੇ ਕੋਈ ਪੱਟੀਆਂ, ਕੋਈ ਨਹੀਂ ਪਟੀਂਦੀਆਂ ਪਈਆਂ ਗੀਆਂ। ਸਾਡਾ ਬੜੇ ਮੰਦੇ ਹਾਲਤ ਨੇਗੇ। ਹਾਂ, ਤੁਸੀਂ ਹੁਣ ਸਾਹਮਣੇ ਵੇਖ ਲਓ ਕਿੰਨੇ ਲੱਗੇ ਹੋਣਗੇ ਹੈਂ।
Jagbani ਵਾਲੇ ਦੇਖ ਰਹੇ ਹੋ।
ਸਰ ਜੀ, ਮੈਂ ਪਿੰਡ ਸ਼ਾਹ ਬੋਕਰ ਦਾ ਸਰਪੰਚ ਹਾਂ। ਅਸੀਂ ਇਸ ਟਾਈਮ ਪਿੰਡ ਰੁਕਣੇ ਵਾਲਾ ਬੰਨ ਤੇ ਮੌਜੂਦ ਹਾਂ, ਜਿੱਥੇ ਕਿ ਬਹੁਤ ਵੱਡਾ ਇੱਕ ਪਾੜ ਪੈਣ ਦੀ ਸੰਭਾਵਨਾ ਸੀ। ਉੱਥੇ ਅਸੀਂ ਇਸ ਵਕਤ ਖੜੇ ਹਾਂ ਤੇ ਪੂਰੀ ਸਮੁੱਚੀ ਸਾਧ ਸੰਗਤ ਜਿਹੜੀ ਹੈ, ਉਹ ਬਹੁਤ ਹੀ ਬਾਖੂਬੀ ਆਪਣੀ ਸੇਵਾ ਨਿਭਾ ਰਹੀ ਹੈ। ਮੈਂ ਇੱਕ ਸ਼ੇਰ ਬੋਲਣਾ ਚਾਹੁੰਦਾ ਕਿ ਸੂਰਜ ਦੀ ਕੁੱਖੋਂ ਜਾਈਆਂ ਧੁੱਪਾਂ ਨੇ ਸ- ਠਰਨਾ ਨਹੀਂ, ਸਤਲੁਜ ਦੇ ਪਾਣੀ ਵਿੱਚੋਂ ਗੈਰਤ ਨੇ ਮਰਨਾ ਨਹੀਂ। ਇਹ ਪੰਜਾਬ ਦੇ ਉਹ ਨੌਜਵਾਨ ਨੇ ਜਿਨ੍ਹਾਂ ਤੇ ਬਹੁਤ ਵੱਡਾ ਇਲਜ਼ਾਮ ਲੱਗਦਾ ਹੈ, ਬਹੁਤ ਵੱਡੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਪੰਜਾਬ ਦੇ ਨੌਜਵਾਨ ਦੀ ਕਿ ਪੰਜਾਬ ਦਾ ਨੌਜਵਾਨ ਜਿਹੜਾ ਇਸ ਵਕਤ ਨਸ਼ੇ 'ਚ ਗ੍ਰਿਫਤ ਹੋ ਚੁੱਕਾ ਹੈ। ਇਹ ਅੱਜ ਤੁਸੀਂ ਤਾਜ਼ਾ ਮਿਸਾਲ ਦੇਖ ਸਕਦੇ ਹੋ ਪੰਜਾਬ ਦੇ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਅਜਿਹਾ ਦਮ ਹੈ ਜੋ ਕਿ ਦਰਿਆਵਾਂ ਦੇ ਨੱਕੇ ਮੋੜਨੇ ਵੀ ਜਾਣਦੇ ਆ, ਤੇ ਨੌਜਵਾਨਾਂ ਨੇ ਕਮਾਲ ਦੀ ਮਤਲਬ ਇੱਥੇ ਮਿਸਾਲ ਪੈਦਾ ਕੀਤੀ ਹੈ। ਤੇ ਆਪਣੇ ਜਿਹੜੇ ਬਜ਼ੁਰਗ ਵੀਰ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਉਹ ਵੀ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੇਵਾ ਕਰ ਰਹੀਆਂ ਨੇ। ਇੱਕ ਬੜੀ ਵੱਡੀ ਮਿਸਾਲੀ ਸੇਵਾ ਹੈ, ਕਿਉਂਕਿ ਇਹ ਸੇਵਾ ਵੀ ਬਹੁਤ ਕਰਮਾਂ ਭਾਗਾਂ ਨਾਲ ਮਿਲਦੀ ਹੈ। ਜੇ ਮੁਸ਼ਕਲ ਦੇ ਵਿੱਚ ਖੜੇ ਆ, ਸਵੇਰੇ ਵੀਰ ਜੀ ਨੇ ਮੈਸੇਜ ਲਾਇਆ ਸੀ ਕਿ ਜਦੋਂ ਸਮੱਸਿਆ ਆ ਗਈ, ਉਸ ਤੋਂ ਬਾਅਦ ਤੁਸੀਂ ਅਚਾਰ ਲੈ ਕੇ ਆਓਗੇ ਜਾਂ ਰਾਸ਼ਨ ਲੈ ਕੇ ਆਓਗੇ, ਇਸ ਤੋਂ ਚੰਗਾ ਕਿ ਹੁਣ ਆ ਕੇ ਇੱਥੇ ਸੇਵਾ ਕਰੋ। ਤੇ ਦੇਖੋ, ਇਲਾਕੇ ਭਰ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਸੰਗਤ ਤੇ ਸਾਡੇ ਹੋਰ ਵੀਰ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ, ਜਿੱਥੋਂ ਜਿੱਥੋਂ ਦੂਰੋਂ ਦੂਰੋਂ ਵੀਰ, ਮੋਗੇ ਤੱਕ ਦੇ ਵੀਰ ਵੀ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ, ਲੰਗਰ ਲੈ ਕੇ, ਸੰਗਤ ਲੈ ਕੇ, ਮਤਲਬ ਹਰੇਕ ਤਰੀਕੇ ਨਾਲ ਵੀਰ ਪਹੁੰਚੇ ਆ।
ਜਸਵੰਤ ਸਿੰਘ ਮੇਰੇ ਨਾਂ ਏ। ਅਸੀਂ ਸਤਲੁਜ ਤੇ ਖੜੇ ਆ ਤੇ ਸੰਗਤ ਲੱਗੀ ਏ ਬਹੁਤ, ਤੇ ਸੰਗਤ ਲੱਗੀ ਹੋਈ ਏ। ਸਰਕਾਰਾਂ ਨੇ ਸਾਨੂੰ, ਕਿਸੇ ਨੇ ਸਾਨੂੰ ਡੀਜ਼ਲ ਦਿੱਤਾ ਨਾ ਸਾਨੂੰ ਤਾਰ ਦਿੱਤੀ। ਇਹਨਾਂ ਨੇ ਆਦਾ ਸੰਗਤ ਨੇ ਪ੍ਰਬੰਧ ਕੀਤਾ ਹੈ, ਡੀਜ਼ਲ ਦਾ ਵੀ, ਤਾਰ ਦਾ ਵੀ ਜੋ ਕੀਤਾ ਹੈ, ਤੋੜਿਆਂ ਦਾ ਇੰਤਜ਼ਾਮ ਕੀਤਾ ਹੈ। ਤੇ ਸਤਲੁਜ ਨੂੰ ਬੰਨ ਨੂੰ ਢਾਹ ਲੱਗੀ ਹੋਈ ਏ ਤੇ ਉਹਨਾਂ ਨੂੰ ਬੜੀ ਮਿਹਨਤ ਨਾਲ ਉਹ ਬੰਨ੍ਹਦੇ ਪਏ ਨੇ ਤੇ ਅਜੇ ਖਤਰਾ ਫੁੱਲ ਏ। ਜੇ ਤਰ੍ਹਾਂ ਖਤਰਾ ਫੁੱਲ ਏ, ਢਾਹ ਖਲੋਵੇਗੀ ਤੇ ਫੇਰ ਹੀ ਆਪਾਂ ਨੂੰ ਖਤਰੇ ਤੋਂ ਆਪਾਂ ਬਚਾਂਗੇ, ਤੇ ਨਾ ਖਲੋਤੀ ਵੀ ਖਤਰਾ ਹੀ ਏ। ਤੇ ਮੇਰੀ ਉਹ ਬੇਨਤੀ ਏ ਕਿ ਸਾਰੀ ਜਿਹੜੇ ਬਣੀ ਹੋਈ ਏ ਸਰਕਾਰ ਹੈਗੀ ਏ, ਭਾਵੇਂ ਕੋਈ ਝਾੜੂ ਸਰਕਾਰ ਏ, ਭਾਵੇਂ ਕੋਈ ਕਾਂਗਰਸ ਸਰਕਾਰ ਏ, ਭਾਵੇਂ ਕੋਈ ਸਰਕਾਰ ਏ, ਇਹ ਸਾਨੂੰ ਮੱਤ ਦੇਵਣ ਤੇ ਸਭ ਕੁਝ ਹੋ ਸਕਦਾ ਹੈ। ਕੋਈ ਮਦਦ ਨਹੀਂ ਕੀਤੀ, ਕੋਈ ਕੁਛ ਨਹੀਂ। ਵੈਸੇ ਇਹ ਸੰਗਤ ਆਦੇ ਪੱਲੂ ਜੋ ਖਰਚਾ ਕਰ ਰਹੀ, ਆਦੇ ਪੱਲੂ ਕਰ ਰਹੀ ਏ। ਸਾਨੂੰ ਡੀਜ਼ਲ ਤੇਲ ਵੀ ਨਹੀਂ ਮਿਲਿਆ। ਸਾਨੂੰ ਕੋਈ ਇੱਥੇ ਆਉਂਦੇ ਆ, ਕਈ ਆਉਂਦੇ ਆ, ਮੰਤਰੀ ਇੱਥੇ ਆਏ ਆ, ਨਰੇਸ਼ ਕਟਾਰੀਆ ਆਇਆ, ਉਹਦਾ ਮੁੰਡਾ ਵੀ ਆਇਆ, ਕੁਲਵੀਰ ਵੀ ਆਇਆ, ਤੁਹਾਨੂੰ ਤੇਲ ਦੇਵਾਂਗੇ, ਇੰਨਾ ਦੇਵਾਂਗੇ। ਅੱਜ ਤੱਕ ਤੇਲ ਤਾਂ ਸਾਨੂੰ ਕੋਈ ਨਹੀਂ ਮਿਲਿਆ। ਵੈਸੇ ਇਹ ਸੰਗਤ ਆਦੇ ਪੱਲੂ ਹੀ ਇਹ ਖਰਚਾ ਕਰ ਰਹੀ ਏ, ਜੋ ਕਰ ਰਹੀ ਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵੀ ਨਹੀਂ ਹੈਗੀ ਵੀ ਜੋ ਆ ਮਕਾਨ ਆਦੇ ਖੜੇ ਵੀ ਕਰ ਸਕੀਏ। ਤੇ ਸਰਕਾਰ ਅੱਗੇ ਇਹੋ ਬੇਨਤੀ ਆ ਕਿ ਸਾਨੂੰ ਜ਼ਮੀਨ ਇੱਧਰ ਪਾਸੇ ਦਿੱਤੀ ਜਾਵੇ ਤੇ ਮਕਾਨ ਵੀ ਤਿਆਰ ਕਰਕੇ ਦਿੱਤੇ ਜਾਣ। ਉਹ ਭਾਜੀ ਅਸੀਂ ਇੱਥੇ ਭੇਜ ਦਿੱਤੇ ਆ ਕਿਉਂਕਿ ਛੋਟੇ ਬੱਚੇ ਹੈਗੇ ਸੀ।
ਉਹ ਕੋਈ ਤੇ ਪਾਸੇ ਘੱਲ ਦਿੱਤੇ ਨੇ ਬੱਚੇ ਬੁੱਚੇ, ਕੋਈ ਪਰਿਵਾਰ ਪਾਸੇ ਘੱਲ ਦਿੱਤੇ ਨੇ।
ਅਸੀਂ ਪੰਦਰਾਂ ਪੰਦਰਾਂ ਜਣੇ ਪਰਿਵਾਰ ਦੇ ਬੱਚੇ ਹੈਗੇ ਆ ਸਾਡੇ, ਜੋ ਸਾਰਾ ਪਰਿਵਾਰ ਹੈਗਾ ਹੈ।
ਅਸੀਂ ਛੇ ਸੱਤ ਘਰ ਇੱਥੇ ਹੈਗੇ।
ਉਹਨਾਂ ਨੂੰ ਇਸ ਪਾਣੀ ਦੇ ਵਹਾਅ ਦੇ ਤੇਜ਼ ਕਾਰਨ ਅਸੀਂ ਉਹਨਾਂ ਨੂੰ ਬਾਹਰ ਭੇਜ ਦਿੱਤਾ ਹੈ।
ਤੇ ਖਾਣ ਪੀਣ ਦੀ ਸਹੂਲਤ ਜਿਹੜੀ ਤੁਹਾਨੂੰ ਮੁਹੱਈਆ ਹੋ ਰਹੀ ਹੈ?
ਨਹੀਂ ਸਰ, ਇਹ ਤਾਂ ਕੁਛ।
ਅਜੇ ਤੱਕ ਕੁਛ ਨਹੀਂ, ਅਜੇ ਤੱਕ ਕੁਛ ਤੱਕ ਅਜੇ ਤੱਕ ਇੱਥੇ ਪਹੁੰਚਿਆ ਹੈਗਾ। ਬਸ ਮੱਝਾਂ ਦਾ ਅਚਾਰ ਹੀ ਆਇਆ ਇੱਥੇ ਬਸ, ਹੋਰ ਕੋਈ ਚੀਜ਼ ਨਹੀਂ ਪਹੁੰਚੀ ਇੱਥੇ ਅਜੇ ਤੱਕ।
ਆਉਂਦੇ ਨੇ ਇੱਥੇ, ਵੀਡੀਓ ਬਣਾ ਕੇ ਲੈ ਜਾਂਦੇ ਨੇ ਬਸ, ਬਾ- ਪਿੱਛੇ ਦੁਬਾਰਾ ਕੋਈ ਆਉਂਦਾ ਹੀ ਕੋਈ ਨਹੀਂ ਇੱਥੇ ਹੈਗਾ। ਤੇ ਸਾਨੂੰ ਜਿੰਨਾ ਹੋਵੇ ਛੇਤੀ ਸਾਨੂੰ ਕੋਈ ਥਾਂ ਦੇਵਣ। ਅਸੀਂ ਕਿੱਥੇ ਆਦੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਈਏ? ਸਾਡੇ ਛੋਟੇ ਛੋਟੇ ਬੱਚੇ ਹੈਗੇ ਨੇ। ਅਸੀਂ ਛੇ ਸੱਤ ਘਰ ਇੱਥੇ ਹੈਗੇ ਆ ਤੇ ਸਾਨੂੰ ਜਲਦ ਛੇਤੀ ਤੋਂ ਛੇਤੀ ਸਾਨੂੰ ਥਾਂ ਮਿਲ ਦੇਵਣ, ਕੋਈ ਥਾਂ ਬਣਾ ਕੇ ਦੇਵਣ ਸਾਨੂੰ ਮਕਾਨ, ਤੇ ਸਾਡੇ ਹੁਣ ਅਗਾਂਹ ਵੀ ਕੋਈ ਨੀ ਜਿਹੜੇ ਅਸੀਂ ਅਗਾਂਹ ਬਣਾ ਲਵਾਂਗੇ। ਸਾਡੀ ਪੈਲੀ ਵੀ ਸਾਰੀ ਰੁੜ ਗਈ, ਝੋਨਾ ਝਾਨਾ ਸਾਰਾ ਡੁੱਬ ਗਿਆ ਹੈਗਾ। ਸਾਨੂੰ ਨਹੀਂ, ਬੜੇ ਅਸੀਂ ਔਖੇ ਹੋਏ ਪਏ ਗਏ ਆ।